ਹੋਲਾ ਮਹੱਲਾ ਦਾ ਪਵਿੱਤਰ ਦਿਹਾੜਾ ਚੱਲ ਰਿਹਾ, ਸਪਤਾਹ ਚੱਲ ਰਿਹਾ ਤੇ ਇਸ ਨੂੰ ਲੈ ਕੇ ਜੋ ਸਿੱਖ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਸ਼੍ਰੀ ਆਨੰਦਪੁਰ ਸਾਹਿਬ ਪੁੱਜ ਰਹੀਆਂ ਨੇ। ਸਾਡੇ ਨਾਲ ਨੇ ਨਿਹੰਗ ਸਿੰਘ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰ੍ਹਾਂ ਕਿ ਹੋਲੇ ਮਹੱਲੇ ਦਾ ਪਵਿੱਤਰ ਤਿਉਹਾਰ ਚੱਲ ਰਿਹਾ ਹੈ, ਇਸ ਮੌਕੇ ਤੇ ਸਿੱਖ ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹੋਲੇ ਮਹੱਲੇ ਦਾ ਜਿਹੜਾ ਤਿਉਹਾਰ ਆ, ਮੈਂ ਪਹਿਲਾਂ ਵੀ ਦੱਸਿਆ ਵੀ ਉਹ ਸਾਡੀ ਚੜ੍ਹਦੀ ਕਲਾ ਦਾ ਪ੍ਰਤੀਕ ਆ ਖਾਲਸੇ ਪੰਥ ਦੀ ਅਤੇ ਖਾਲਸੇ ਪੰਥ ਦੀ ਹੋਂਦ ਦਾ ਪ੍ਰਤੀਕ ਆ ਜਿਹੜਾ ਹੋਲਾ ਮਹੱਲਾ ਹੈ। ਤੇ ਹੋਲੇ ਮਹੱਲੇ ਤੇ ਜਿੰਨੀਆਂ ਵੀ ਸੰਗਤਾਂ ਪਹੁੰਚਦੀਆਂ ਨੇ ਜਾਂ ਜਿੰਨੀਆਂ ਵੀ ਨਾਨਕ ਨਾਮ ਲੇਵਾ ਸੰਗਤਾਂ ਨੇ, ਸਾਰੀਆਂ ਨੂੰ ਇਹੀ ਬੇਨਤੀ ਆ ਵੀ ਭਾਈ ਵੱਧ ਤੋਂ ਵੱਧ ਜਿਹੜੀ ਸੰਗਤ ਆ ਉਹ ਬਾਣੀ ਤੇ ਬਾਣੇ ਦੇ ਧਾਰਨੀ ਹੋਣ ਤੇ ਵਹਿਮਾਂ ਭਰਮਾਂ ਕਰਮ ਕਾਂਡਾਂ ਦੇ ਵਿੱਚੋਂ ਨਿਕਲ ਕੇ ਤੇ ਜਿਹੜੀਆਂ ਨਸ਼ਿਆਂ ਵਾਲੀਆਂ ਲਾਹਣਤਾਂ ਨੇ ਜਾਂ ਸਾਡੇ ਜਿਹੜੇ ਸਮਾਜ ਵਿਰੋਧੀ ਕੋਈ ਕਾਰਵਾਈਆਂ ਹੁੰਦੀਆਂ ਨੇ, ਉਹਨਾਂ ਦੇ ਖਿਲਾਫ ਸਾਨੂੰ ਡਟ ਕੇ ਜਿਹੜਾ ਖੜ੍ਹਨਾ ਚਾਹੀਦਾ ਹੈ। ਇਹ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਵੀ ਦਿੱਤਾ ਹੈ ਤੇ ਸਾਨੂੰ ਹੁਕਮ ਵੀ ਕੀਤਾ ਹੋਇਆ ਹੈ। ਬਾਕੀ ਜਿਹੜੇ ਨੌਜਵਾਨ ਆ ਜਾਂਦੇ ਆ ਹੋਲੇ ਮਹੱਲੇ ਤੇ, ਮੋਟਰਸਾਈਕਲਾਂ ਤੇ ਜਾਂਦੇ ਆ, ਨਿਸ਼ਾਨ ਸਾਹਿਬ ਲਾਏ ਵੇ ਨੇ, ਉਹ ਚਾਹੇ ਮੋਨੇ ਆ ਚਾਹੇ ਕੁਛ ਵੀ ਹੈ, ਪਰ ਉਹਨਾਂ ਦੇ ਅੰਦਰ ਜਿਹੜਾ ਸਿੱਖੀ ਦਾ ਜਿਹੜਾ ਖੂਨ ਦਾ ਕਤਰਾ ਹੈ ਉਹ ਉਬਾਲਾ ਮਾਰਦਾ ਹੈ। ਪਰ ਮੈਂ ਉਹਨਾਂ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਵੀ ਤੁਹਾਡੇ ਜਜ਼ਬੇ ਨੂੰ ਸਲਾਮ ਹੈ ਕਿ ਤੁਸੀਂ ਹੋਲੇ ਮਹੱਲੇ ਤੇ ਪਹੁੰਚਦੇ ਹੋ ਤੇ ਹੋਲੇ ਮਹੱਲੇ ਦੀ ਰੌਣਕ ਨੂੰ ਵਧਾਉਂਦੇ ਹੋ। ਉੱਥੋਂ ਇਤਿਹਾਸ ਦੀ ਜਾਣਕਾਰੀ ਲਿਆ ਕਰੋ, ਉੱਥੋਂ ਕੁਛ ਨਾ ਕੁਛ ਹੋਲੇ ਮਹੱਲੇ ਤੋਂ ਸਿੱਖ ਕੇ ਆਇਆ ਕਰੋ, ਕਿਉਂਕਿ ਜਦੋਂ ਵੀ ਅਸੀਂ ਕਿਸੇ ਵੀ ਧਾਮ ਤੇ ਜਾਂਦੇ ਹਾਂ ਜਾਂ ਅਸੀਂ ਕਿਤੇ ਸਤਸੰਗ ਦੇ ਵਿੱਚ ਜਾਂਦੇ ਹਾਂ ਤਾਂ ਉੱਥੋਂ ਸਾਨੂੰ ਕੁਛ ਨਾ ਕੁਛ ਛੱਡ ਕੇ ਆਉਣਾ ਚਾਹੀਦਾ ਹੈ। ਜਿਹੜੇ ਸਾਡੇ ਵਿੱਚ ਔਗਣ ਨੇ ਉਹ ਛੱਡ ਕੇ ਆਈਏ ਤੇ ਉੱਥੋਂ ਗੁਣਾਂ ਨੂੰ ਗ੍ਰਹਿਣ ਕਰਕੇ ਆਈਏ। ਜਿੰਨੇ ਵੀ ਨੌਜਵਾਨ ਜਾਂਦੇ ਆ, ਇਹ ਅੱਜ ਉੱਥੇ ਜਾ ਕੇ ਪ੍ਰਣ ਕਰਕੇ ਆਉਣ, ਕਲਗੀਧਰ ਪਾਤਸ਼ਾਹ ਨਾਲ ਵਾਅਦਾ ਕਰਕੇ ਆਉਣ ਵੀ ਸੱਚੇ ਪਾਤਸ਼ਾਹ ਜਦੋਂ ਅਸੀਂ ਅਗਲੀ ਵਾਰ ਹੋਲੇ ਮਹੱਲੇ ਤੇ ਆਈਏ ਤੇ ਅਸੀਂ ਸਿੰਘ ਸੱਜ ਕੇ ਅਸੀਂ ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਆਈਏ। ਬਾਕੀ ਜਿਹੜੇ ਨੌਜਵਾਨ ਜਾ ਰਹੇ ਆ, ਜਿਵੇਂ ਮੋਟਰਸਾਈਕਲਾਂ ਤੇ ਖੱਪ ਕਰਦੇ ਆ, ਉਹ ਸਲਾਂਸਰ ਵੀ ਲਾਏ ਹੋਏ ਨੇ, ਪਟਾਕੇ ਮਾਰਦੇ ਨੇ, ਜਿਹੜੇ ਸ਼ਰਾਰਤਾਂ ਕਰਦੇ ਨੇ, ਟਰੈਕਟਰਾਂ ਵਾਲੇ ਵੀਰ ਵੀ ਸ਼ਰਾਰਤਾਂ ਕਰਦੇ ਨੇ, ਉਹਨਾਂ ਨੂੰ ਵੀ ਬੇਨਤੀ ਆ ਵੀ ਜਦੋਂ ਅਸੀਂ ਇਹੋ ਜਿਹੇ ਕਰਮ ਕਰਦੇ ਹਾਂ ਫਿਰ ਸਾਡੇ ਵਾਦ ਵਿਵਾਦ ਵੀ ਹੁੰਦੇ ਨੇ, ਕਿਉਂਕਿ ਫਿਰ ਸਾਡੀ ਜਿਹੜੀ ਫੌਜ ਆ ਉਹ ਮੂਹਰੋਂ ਘੇਰਦੀ ਆ, ਉਹਨਾਂ ਦਾ ਛਿੱਤਰ ਪਰੇਡ ਵੀ ਹੁੰਦੀ ਆ ਤੇ ਉਹਦੇ ਵਿੱਚ ਜਿਹੜਾ ਸਾਡਾ ਸੰਦੇਸ਼ ਆ ਲੋਕਾਂ ਦੇ ਵਿੱਚ ਉਹ ਗਲਤ ਜਾਂਦਾ ਹੈ। ਵੀ ਤੁਸੀਂ ਸ਼ਾਂਤੀ ਦੇ ਨਾਲ ਆਓ, ਸ਼ਰਧਾ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਆਓ, ਤੁਹਾਨੂੰ ਜੀ ਆਇਆਂ ਨੂੰ ਆ, ਕਿਉਂਕਿ ਜਿਹੜਾ ਆਨੰਦਪੁਰ ਸਾਹਿਬ ਆ ਉਹ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਘਰ ਹੈ, ਉਹ ਸਾਡਾ ਘਰ ਆ। ਸਾਡੇ ਘਰੇ ਜਿੰਨੀ ਵੀ ਸੰਗਤ ਆਉਂਦੀ ਆ ਅਸੀਂ ਸਾਰਿਆਂ ਦਾ welcome ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ ਸਾਰਿਆਂ ਨੂੰ। ਨੌਜਵਾਨਾਂ ਨੂੰ ਬੇਨਤੀ ਹੈ ਵੀ ਹੁੱਲੜਬਾਜ਼ੀ ਨਾ ਕਰੋ, ਨਸ਼ਿਆਂ ਤੋਂ ਪਰਹੇਜ਼ ਕਰੋ, ਉੱਥੇ ਜਾ ਕੇ ਕੁਝ ਨਾ ਕੁਝ ਸਿੱਖ ਕੇ ਆਓ, ਨਾ ਕਿ ਆਪਾਂ ਉੱਥੇ ਕੋਈ ਖੱਲੜ ਪਾ ਕੇ ਆਈਏ ਜਿਹਦੇ ਨਾਲ ਸਾਡਾ ਗਲਤ ਸੰਦੇਸ਼ ਜਾਵੇ ਲੋਕਾਂ ਦੇ ਵਿੱਚ।
ਬਿਲਕੁਲ ਜੀ, ਜਿਸ ਤਰ੍ਹਾਂ ਕਿ ਬਾਬਾ ਜੀ ਨੇ ਦੱਸਿਆ ਕਿ ਜੋ ਹੋਲੇ ਮਹੱਲੇ ਦਾ ਪਵਿੱਤਰ ਤਿਉਹਾਰ ਹੈ, ਚੜ੍ਹਦੀ ਕਲਾ ਦਾ ਤਿਉਹਾਰ ਹੈ, ਹੁੱਲੜਬਾਜ਼ਾਂ ਨੂੰ ਤਾੜਨਾ ਕੀਤੀ ਹੈ, ਕਿਉਂਕਿ ਇਸ ਤਰ੍ਹਾਂ ਜੋ ਹੁੱਲੜਬਾਜ਼ ਨੇ ਜਦੋਂ ਸਲਾਂਸਰ ਖੋਲ੍ਹ ਕੇ ਚੱਲਦੇ ਨੇ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ, ਸਿੱਖੀ ਨੂੰ ਢਾਹ ਲੱਗਦੀ ਹੈ। ਬਾਬਾ ਜੀ ਨੇ ਸਖਤ ਤਾੜਨਾ ਕੀਤੀ ਹੈ।
ਬਾਬਾ ਜੀ ਅਸੀਂ ਬਸ ਦੇਖੋ, ਅਸੀਂ ਉਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਆ, ਜਿਹੜਾ ਇੱਥੇ ਅਸੀਂ ਦੇਖ ਲਿਆ ਪਟਾਕੇ ਵਜਾਉਂਦਾ ਜਾਂ ਡੈਕ ਲਾ ਕੇ ਉੱਚੀ ਜਾਊਗਾ, ਵੈਸੇ ਤਾਂ ਸਾਡਾ ਕੋਈ ਵਿਰੋਧ ਨਹੀਂ ਹੈ। ਜੇ ਕੋਈ ਫੁਕਰੀਬਾਜ਼ੀ ਕਰੂਗਾ ਉਹ ਆਪ ਦਾ ਪਛਾਣ ਲਏ, ਅਸੀਂ ਉਹਨੂੰ ਛੱਡਾਂਗੇ ਨਹੀਂ, ਠੀਕ ਆ ਨਾ?
ਆਪਦਾ ਦੇਖ ਕੇ, ਅਸੀਂ ਨਹੀਂ ਚਾਹੁੰਦੇ ਹੈਗੇ ਵੀ ਅਸੀਂ ਕਿਸੇ ਦਾ ਛਿੱਤਰ ਪਰੇਡ ਕਰੀਏ, ਇਸ ਲਈ ਜਿਹੜਾ ਵੀ ਇਹੋ ਜਿਹਾ ਕੋਈ ਪਟਾਕੇ ਪਟੂਕੇ ਵਜਾਉਂਦਾ, ਉਹ ਆਪਦਾ ਦੇਖ ਕੇ ਜਾਵੇ।
ਬਿਲਕੁਲ ਜੀ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾ ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਪਵਿੱਤਰ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਅਸੀਂ ਕੋਈ ਅੱਜ ਤੱਕ ਬਖਸ਼ਾਂਗੇ ਨਹੀਂ, ਕੋਈ ਵੀ ਆਵੇ, ਚਾਹੇ ਅੜਗ ਜੜੇ ਸਭ ਚੜੇ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡਾ ਇੱਕ ਸੁਨੇਹਾ ਸਾਡੇ ਜਥੇਦਾਰ ਜੀ ਨੇ ਤੁਹਾਨੂੰ ਪਹਿਲਾਂ ਹੀ ਬਚਨ ਕਰ ਦਿੱਤਾ ਕਿ ਜਿਹੜਾ ਵੀ ਸ੍ਰੀ ਆਨੰਦਪੁਰ ਸਾਹਿਬ ਦੀ ਧਰਤੀ ਤੇ, ਗੁਰੂ ਮਹਾਰਾਜ ਦੀ ਨਤਮਸਤਕ ਧਰਤੀ ਦੇ ਉੱਤੇ ਪਹੁੰਚਦਾ ਨਾ, ਤਾਂ ਬੰਦਾ ਬਣ ਕੇ ਤੇ ਇਨਸਾਨ ਬਣ ਕੇ ਤੇ ਇੱਕ ਗੁਰੂ ਦਾ ਪੁੱਤਰ ਬਣ ਕੇ ਜਾਵੇ, ਕਿਉਂਕਿ ਸ਼ਰਾਰਤੀ ਅਨਸਰ ਜਾਂ ਹੁੱਲੜਬਾਜ਼ ਉਹ ਸਿਰਫ ਸਾਡੇ ਗੁਰੂ ਘਰਾਂ ਤੋਂ ਦੂਰ ਹੀ ਰਹਿਣ। ਸਾਨੂੰ ਇਹਨਾਂ ਭੀੜਾਂ ਦੀ ਲੋੜ ਨਹੀਂ। ਜੰਗਲਾਂ ਦੇ ਵਿੱਚ ਜਿਹੜੇ ਸ਼ੇਰ ਇਕੱਲਾ ਹੀ ਬਹੁਤ ਹੁੰਦਾ ਹੈ, ਗਿੱਦੜਾਂ ਦੀ ਲੋੜ ਨਹੀਂ। ਪਰ ਅਸੀਂ ਕਹਿੰਦੇ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੀਆਂ ਨਿਹੰਗ ਸਿੰਘ ਫੌਜਾਂ ਨੇ, ਇਹਦੇ ਵਿੱਚ ਵੀ ਸਾਡੇ 'ਚ ਕਾਲੀਆਂ ਭੇਡਾਂ ਬਹੁਤ ਬੜੀਆਂ ਨੇ, ਜਿਨ੍ਹਾਂ ਦੀ ਅੱਜ ਤੱਕ ਪੰਜਾਬ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਕੋਈ ਦੇਣ ਹੀ ਨਹੀਂ ਹੈਗੀ। ਪਰ ਅਸੀਂ ਫਿਰ ਵੀ ਉਹਨਾਂ ਨੂੰ ਕਹਿੰਦੇ ਹਾਂ ਕਿ ਆਪਣੀਆਂ ਜਗ੍ਹਾ ਦੇ ਵਿੱਚ ਤੁਸੀਂ ਪਹੁੰਚੋ। ਸੱਪ ਬੇਸ਼ੱਕ ਚਾਹੇ ਜਿੰਨੇ ਮਰਜ਼ੀ ਬੇਲਾਂ ਮਾਰਦਾ ਹੈ, ਪਰ ਆਪਣੀ ਖੁੱਡ ਵਿੱਚ ਆਣ ਕੇ ਸਿੱਧਾ ਹੋ ਜਾਂਦਾ ਹੈ। ਤਾਂ ਮੈਂ ਉਹਨਾਂ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ, ਜਿਹੜੇ ਕਿ ਚਿੱਟੇ ਵਾਲਿਆਂ ਦੀਆਂ ਸਪੋਰਟਾਂ ਕਰਦੇ ਨੇ ਜਾਂ ਦੇਹ ਵਪਾਰ ਦੇ ਧੰਦੇ ਵਾਲੇ ਦੀਆਂ ਸਪੋਰਟਾਂ ਕਰਦੇ ਨੇ, ਤੇ ਜਾਂ ਕਿਸੇ ਗੁਰੂ ਘਰ ਦੇ ਬਾਹਰ ਬੀੜੀ ਸਿਗਰਟ ਦਾ ਖੋਖਾ ਲੱਗਿਆ ਹੁੰਦਾ, ਉਹਨਾਂ ਨੂੰ ਵੀ ਜਾ ਕੇ ਸਪੋਰਟਾਂ ਕਰਦੇ ਨੇ। ਤਾਂ ਮੈਂ ਉਹਨਾਂ ਨੂੰ ਵੀ ਕਹਿਣਾ, ਜੇ ਕੋਈ ਚੰਗਾ ਕੰਮ ਕਰਦਾ, ਸਾਡੇ ਜਥੇਦਾਰ, ਪੰਥਕ ਦੇ ਜਥੇਦਾਰ ਕੰਮ ਕਰਦੇ ਆ, ਤੇ ਉਹਨਾਂ ਵਿੱਚ ਲੱਤ ਫਸਾਉਣ ਦੀ ਲੋੜ ਕੋਈ ਨਹੀਂ ਆ। ਸਾਨੂੰ ਇੱਕ ਚੰਗੇ ਆਗੂ ਦੀ ਲੋੜ ਆ, ਪੰਥ ਦੇ ਚੰਗੇ ਜਥੇਦਾਰ ਦੀ ਲੋੜ ਆ। ਅਕਾਲੀ ਫੂਲਾ ਸਿੰਘ ਵਰਗਾ ਸਾਨੂੰ ਇੱਕ ਜਥੇਦਾਰ ਚਾਹੀਦਾ ਹੈ। ਅਸੀਂ ਅੱਜ ਵੀ ਉਹਨੂੰ ਲੱਭ ਰਹੇ ਹਾਂ, ਸਾਨੂੰ ਉਹ ਮਿਲ ਜਾਵੇ ਤੇ ਅਸੀਂ ਆਪਣੀ ਜ਼ਿੰਦਗੀ ਦੇ ਇੱਕ ਪੰਥ ਨੂੰ ਬਰਕਰਾਰ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਸ ਤਰ੍ਹਾਂ ਕਿ ਇਹ ਪ੍ਰਸ਼ਾਸਨ ਕੋਈ ਪੁਖਤਾ ਪ੍ਰਬੰਧ ਕਰਦਾ ਹੁੱਲੜਬਾਜ਼ਾਂ ਨੂੰ ਰੋਕਣ ਵਾਸਤੇ?
ਵੇਖੋ ਜੀ, ਪ੍ਰਸ਼ਾਸਨ ਆਪਣੇ ਤੌਰ ਤੇ ਪ੍ਰਬੰਧ ਕਰਦਾ ਵੀ ਆ, ਪਰ ਕਈ ਵਾਰੀ ਨਾ ਪ੍ਰਸ਼ਾਸਨ ਵੀ ਜਿਹੜਾ ਇਹਨਾਂ ਪ੍ਰਬੰਧਾਂ ਦੇ ਵਿੱਚ ਨਾਕਾਮ ਰਹਿ ਜਾਂਦਾ ਹੈ, ਕਿਉਂਕਿ ਜੇ ਆਪਾਂ ਆਖੀਏ ਵੀ ਜਾਂ ਆਪਾਂ ਕਿਸੇ ਨੂੰ ਦੋਸ਼ ਦਈਏ ਵੀ ਫਲਾਨਾ ਆਹ ਕਰੇ, ਫਲਾਨਾ ਕਰੇ, ਇਹ ਸਾਡੀ ਆਪਦੀ ਵੀ ਜ਼ਿੰਮੇਵਾਰੀ ਬਣਦੀ ਆ। ਅਸੀਂ ਪ੍ਰਸ਼ਾਸਨ ਤੇ ਕਿਉਂ ਝਾਕ ਰੱਖੀਏ ਵੀ ਪ੍ਰਸ਼ਾਸਨ ਜਿਹੜਾ ਉਹ ਪ੍ਰਬੰਧ ਕਰੇ? ਜਾਂ ਠੀਕ ਆ ਵੀ ਜਿਹੜਾ ਉਹਨਾਂ ਦਾ ਪ੍ਰਬੰਧ ਬਣਦਾ ਪ੍ਰਸ਼ਾਸਨ ਦਾ, ਪ੍ਰਸ਼ਾਸਨ ਵੀ ਕਰਦਾ ਹੈ, ਜੋ ਸਾਡੇ ਤੋਂ ਬਣਦਾ ਅਸੀਂ ਆਪਦੇ ਪ੍ਰਬੰਧ ਕਰਦੇ ਹਾਂ। ਪਰ ਜਿਹੜੀ ਆਉਣ ਵਾਲੀ ਸੰਗਤ ਆ, ਉਹਨਾਂ ਨੂੰ ਵੀ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਵੀ ਉਹ ਇਸ ਚੀਜ਼ ਦੇ ਜਾਣੀ ਢੰਗ ਤਰੀਕੇ ਦੇ ਨਾਲ ਜਿਹੜਾ ਸ਼ਰਧਾ ਭਾਵਨਾ ਦੇ ਨਾਲ ਆਉਣ।
ਬਿਲਕੁਲ ਜੀ। ਸੋ ਇਹ ਸਨ ਚੜ੍ਹਦੀ ਕਲਾ ਵਾਲੇ ਸਿੱਖ ਜਥੇਦਾਰ, ਜਿਨ੍ਹਾਂ ਨੇ ਮਤਲਬ ਨੌਜਵਾਨਾਂ ਨੂੰ ਇੱਕ ਸੁਨੇਹਾ ਦਿੱਤਾ ਕਿ ਉਹ ਹੁੱਲੜਬਾਜ਼ੀ ਨੂੰ ਛੱਡ ਕੇ ਆਨੰਦਪੁਰ ਸਾਹਿਬ ਦੇ ਵਿੱਚ ਸੱਚੇ ਮਨ ਦੇ ਨਾਲ ਜਾਣ ਉੱਥੇ ਤੇ ਉਹ ਉੱਥੋਂ ਸਿੱਖਿਆ ਲੈ ਕੇ ਆਉਣ ਤੇ ਹੁੱਲੜਬਾਜ਼ੀ ਤੋਂ ਗੁਰੇਜ਼ ਕਰਨ। ਮੈਂ ਗੁਰਦੀਪ ਸਿੰਘ ਸ਼ਾਹਪੁਰ, ਸੁਖਦੇਵ ਸਿੰਘ ਬਿਲਾਸਪੁਰ ਦੇ ਨਾਲ, ਦਾ ਆਪਣਾ ਇੰਡੀਆ ਤੋਂ।